ਪਹਿਲਾਂ ਚੰਡੀਗੜ੍ਹ ਮੇਅਰ ਚੋਣਾਂ 'ਚ ਵੋਟ ਚੋਰੀ ਕੀਤੇ, ਹੁਣ ਇਸ ਦੇ ਖਿਲਾਫ ਸ਼ਾਂਤੀਪੂਰਨ ਪ੍ਰਦਰਸ਼ਨ ਕਰਨ ਆ ਰਹੀ ਜਨਤਾ ਨੂੰ ਥਾਂ-ਥਾਂ ਤੇ ਦਿੱਲੀ ਭਰ 'ਚ ਰੋਕਿਆ ਜਾ ਰਿਹਾ ਹੈ। ਇਹ ਸੋਸ਼ਲ ਮੀਡੀਆ ਪੋਸਟ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਹੈ। ਦਰਅਸਲ ਆਮ ਆਦਮੀ ਪਾਰਟੀ ਨੇ ਅਰਵਿੰਦ Kejriwal-Bhagwant Mann ਨੇ ਦਿੱਲੀ 'ਚ ਧਰਨਾ ਦੇਣਾ ਸੀ ਤੇ ਇਸ ਤੋਂ ਪਹਿਲਾਂ ਪੁਲਿਸ ਦੇ ਥਾਂ-ਥਾਂ ਤੇ ਨਾਕੇ, ਪੁਲਿਸ ਨੇ ਥਾਂ-ਥਾਂ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਵਿਧਾਇਕਾਂ ਨੂੰ, ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਹਾਊਸ ਅਰੈਸਟ ਕੀਤਾ। ਇਹ ਇਲਜ਼ਾਮ ਆਮ ਆਦਮੀ ਪਾਰਟੀ ਵਾਲਿਆਂ ਨੇ ਲਗਾਏ ਤੇ ਆਮ ਆਦਮੀ ਪਾਰਟੀ ਨੇ ਇਸ ਤੇ ਵੱਡਾ ਰੌਲਾ ਪਾਇਆ ਤੇ ਦਿੱਲੀ ਦੀ ਇਸ ਤਸਵੀਰ ਨੂੰ ਦੇਖਣ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਵੀ ਸਵਾਲ ਪੁੱਛੇ। ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਕੱਲ੍ਹ ਦੀ ਇੱਕ ਤਸਵੀਰ ਯਾਦ ਕਰਵਾਈ। ਸੰਗਰੂਰ ਤੋਂ ਸਾਂਸਦ ਸਿਮਰਨਜੀਤ ਸਿੰਘ ਮਾਨ, ਇਹਨਾਂ ਨੂੰ ਵੀ ਹਾਊਸ ਅਰੈਸਟ ਕੀਤਾ ਗਿਆ ਸੀ। ਇਹਨਾਂ ਨੇ ਧੂਰੀ 'ਚ ਭਾਨਾ ਸਿੱਧੂ ਦੇ ਹੱਕ 'ਚ ਧਰਨਾ ਦੇਣਾ ਸੀ। ਵੱਡਾ ਐਲਾਨ ਇਹਨਾਂ ਨੇ ਪਹਿਲਾਂ ਹੀ ਕੀਤਾ ਸੀ। ਵੈਸੇ ਸਿਰਫ ਮਾਣਯੋਗ ਸਾਂਸਦ ਸਾਹਿਬ ਨੂੰ ਨਹੀਂ, ਬਲਕਿ ਹੋਰ ਵੀ ਲੋਕਾਂ ਨੇ ਜਿਨ੍ਹਾਂ ਨੇ ਭਾਨਾ ਸਿੱਧੂ ਦੇ ਹੱਕ ਵਿੱਚ ਲੱਗਣ ਵਾਲੇ ਧਰਨੇ 'ਚ ਸ਼ਮੂਲੀਅਤ ਕਰਨੀ ਸੀ, ਇਹਨਾਂ ਨੂੰ ਵੀ ਪੁਲਿਸ ਨੇ ਰੋਕ ਦਿੱਤਾ। ਸੋ ਜਿਹੜੀ ਤਸਵੀਰ ਅੱਜ ਦਿੱਲੀ 'ਚ ਬਣੀ ਹੈ, ਉਹੀ ਕੱਲ੍ਹ ਪੰਜਾਬ 'ਚ ਬਣੀ ਸੀ, ਜਿਸ ਤੇ ਵਿਰੋਧੀ ਪਾਰਟੀਆਂ ਨੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਸੀ।
ਸਾਡੀ ਜਿਹੜੀ ਆਜ਼ਾਦੀ ਹੈ, ਉਸ ਦੇ ਉੱਤੇ ਸਾਡਾ ਹੱਕ ਜਿਹੜਾ ਹੈਗਾ ਉਹ ਖੋਹ ਲਿਆ ਹੈ ਪੰਜਾਬ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ। ਤੇ ਅਸੀਂ ਬਹੁਤ ਵੱਡਾ ਤਾਂ ਵੀ ਪ੍ਰੋਟੈਸਟ ਕੀਤਾ, ਕਿਉਂ ਕਰਕੇ ਗ੍ਰਿਫਤਾਰੀਆਂ ਸਾਰੇ ਪੰਜਾਬ ਤੇ ਹਰਿਆਣੇ ਦੇ ਵਿੱਚ ਹੋ ਰਹੀਆਂ ਸਾਡੇ ਪਾਰਟੀ ਮੈਂਬਰਸ ਦੀਆਂ, ਜਿਹਦਾ ਮਤਲਬ ਹੈ ਕਿ ਇਹ ਮੂਵਮੈਂਟ ਬਹੁਤ ਜਗ੍ਹਾ ਤੱਕ ਵੱਧ ਗਈ ਹੈ, ਜਿਹੜਾ ਇੱਕਦਮ ਰੋਕ ਲਾਤੀ ਕਿ ਅਸੀਂ ਧੂਰੀ ਨਹੀਂ ਜਾ ਸਕਦੇ ਹੈਗੇ।
मगर as a member of parliament उनका जो बुनियादी हक है, कॉन्स्टिट्यूशन ने दिया, पीसफुली अगर प्रोटेस्ट करना है तो मैं भगवंत मान को इतना कहना चाहता हूं, ये जो तौर तरीका है आपने अपनाया हुआ, पंजाब को आप एक पुलिस स्टेट बना रहे हो। ये मैं उनको याद करवाना, ये पाकिस्तान या अफगानिस्तान नहीं। जितनी डिसेंटिंग वॉइसेस हैं वो बेसिकली आपकी पार्टी के ही सपोर्टर्स थे। ये भाना सिद्धू है और बहुत सारे लोग हैं, अब उनकी आवाज को आप
ਦੇਖੋ, ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਸ ਤਰੀਕੇ ਨਾਲ ਅੱਜ ਹਾਊਸ ਅਰੈਸਟ ਕੀਤਾ ਹੈ, ਮੈਂ ਇਸ ਨੂੰ ਕੰਡੈਮ ਕਰਦਾ। ਇਹ ਕੋਈ ਸੱਦਾਮ ਹੁਸੈਨ ਦਾ ਰਾਜ ਨਹੀਂ ਹੈ, ਇਹ ਲੋਕਤੰਤਰ ਹੈ ਔਰ ਲੋਕਤੰਤਰ 'ਚ ਵਿਰੋਧੀ ਪਾਰਟੀ ਦੇ ਲੀਡਰ ਲੋਕਾਂ ਦੇ ਮੁੱਦੇ, ਸਰਕਾਰ ਨੂੰ ਜਗਾਉਣ ਦੀਆਂ ਗੱਲਾਂ ਕਰਦੇ ਆ। ਔਰ ਮੁੱਦਾ ਬੜਾ ਸਿੰਪਲ ਸੀ ਕਿ ਇੱਕ ਇਨਸਾਨ ਤੇ ਬਾਰ-ਬਾਰ ਪਰਚੇ ਪਾਏ ਜਾ ਰਹੇ ਆ, ਰੋਜ਼ ਇੱਕ ਨਵਾਂ ਪਰਚਾ ਪੈਂਦਾ, ਉਸ ਨੂੰ ਲੈ ਕੇ ਉਹਨਾਂ ਨੇ ਪ੍ਰੋਟੈਸਟ ਰੱਖਿਆ ਸੀ। ਅੱਜ ਉਹਨਾਂ ਨੂੰ ਹਾਊਸ ਅਰੈਸਟ ਕਰ ਲੈਣਾ ਗਿਆ। ਇਹ ਸਾਫ਼ ਦਿਖਾਉਂਦਾ ਕਿ ਐਮਰਜੈਂਸੀ ਵਾਲੇ ਹਾਲਾਤ, ਕਾਂਗਰਸ ਨਾਲ ਗੱਠਜੋੜ ਤਾਂ ਹੋਇਆ ਨਹੀਂ, ਮਗਰ ਕਾਂਗਰਸ ਦੀ ਮਾਨਸਿਕਤਾ ਜ਼ਰੂਰ ਅੱਜ ਦੇਖਣ ਨੂੰ ਮਿਲ ਗਈ।
ਅਗਰ ਸ਼ਾਂਤੀਪੂਰਨ ਧਰਨਿਆਂ ਨੂੰ ਦਿੱਲੀ 'ਚ ਰੋਕਣਾ ਗਲਤ ਹੈ, ਤਾਂ ਪੰਜਾਬ ਦੇ ਵਿੱਚ ਵੀ ਇਸ ਨੂੰ ਰੋਕੇ ਜਾਣ ਤੇ ਅਗਰ ਲੋਕ ਰੌਲਾ ਪਾ ਰਹੇ ਨੇ, ਤੇ ਇਹਨਾਂ ਸਵਾਲਾਂ ਨੂੰ ਆਮ ਆਦਮੀ ਪਾਰਟੀ ਨੂੰ ਐਡਰੈਸ ਕਰਨਾ ਚਾਹੀਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਤੇ ਵੱਡੇ ਸਵਾਲ ਇਸ ਲਈ ਵੀ ਨੇ ਕਿਉਂਕਿ ਇਹ ਜਿਹੜੀ ਪਾਰਟੀ ਹੈ ਖੁਦ ਧਰਨਿਆਂ 'ਚੋਂ ਨਿਕਲੀ ਹੈ। ਭਗਵੰਤ ਮਾਨ ਸਰਕਾਰ ਇਸ ਮੁੱਦੇ ਤੇ ਲਗਾਤਾਰ ਘਿਰ ਰਹੀ ਹੈ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਤੁਹਾਨੂੰ ਕੀ ਲੱਗਦਾ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।